ਉਹ ਕਹਿੰਦਾ ਪਾਣੀ ਜ਼ਿਆਦਾ ਆ ਗਿਆ, ਮੈਂ ਕੀ ਕਰਾਂ? ਗਿਆਨ ਇੰਨਾ ਜ਼ਿਆਦਾ ਆ ਜਾਂਦਾ, ਹੰਕਾਰ ਦੀ ਵਾਹ ਨਹੀਂ ਚੱਲਦੀ, ਡੁੱਬ ਜਾਂਦਾ, ਵਿੱਚ ਹੀ ਡੁੱਬ ਜਾਂਦਾ। ਬੜੇ ਬੜੇ ਹੰਕਾਰੀਆਂ Nanak ਗਰਭ ਗਲੇ, ਵਿੱਚੇ ਹੀ ਗਲ ਜਾਂਦਾ ਪਾਣੀ ਦੇ, ਦੀਂਦਾ ਹੀ ਨਹੀਂ ਹੈ ਕਿੱਥੇ ਹੈ ਛੱਪੜ, ਛੱਪੜ ਨਹੀਂ ਦੀਂਦਾ ਹੈ ਕਿੱਥੇ।
ਗਰਭ ਗਲੇ।
ਹਾਂਜੀ।
ਨਮੋ ਤੋਖਣੀ ਪੋਖਣੀ ਸੰਤ ਸਰਬਾ।
ਨਮੋ ਤੋਖਣੀ ਪੋਖਣੀ ਸੰਤ ਸਰਬਾ, ਸਾਰੇ ਸੰਤਾਂ ਨੂੰ ਤੋਖਣੀ ਹੈ ਪੋਖਣੀ ਹੈ।
ਸੰਤ ਸਰਬਾ।
ਪੋਖਣੀ ਤਾਂ ਹੁੰਦਾ ਹੀ ਹੈ, ਪੋਖਣੀ ਹੁੰਦੀ ਹੈ ਭੁੱਖ, ਜਦ ਭੁੱਖ ਲੱਗਦੀ ਹੈ ਨਾ ਉਹਨੂੰ ਕੋਈ ਦੇ ਦਈਏ, ਪੋਖਣੀ ਹੈ। ਭੁੱਖ ਹੁੰਦੀ ਹੈ ਨਾ, ਭੁੱਖ ਐ ਨਹੀਂ ਹੈਗਾ ਵੀ ਚਲੋ ਜੀ ਕੜਾਹ ਪ੍ਰਸ਼ਾਦ ਇੰਨਾ ਕੁ ਦੇ ਦਿੱਤਾ, ਨਹੀਂ, ਉਹ ਕਹਿੰਦਾ ਖਾ ਰੱਜ ਕੇ। ਜਦ ਅੰਮ੍ਰਿਤ ਛਕਾਉਂਦੇ ਨੇ, ਕਹਿੰਦੇ ਜਿੰਨਾ ਅੱਜ ਖਾ ਲਿਆ ਨਾ, ਜੇ ਮਾੜਾ ਮੋਟਾ ਕਹਿੰਦੇ ਰਹਿ ਗਿਆ ਤੇਰਾ ਅੰਮ੍ਰਿਤ ਕੱਚਾ ਹੈ। ਭੋਗ ਦਿੰਦੇ ਆ ਪੂਰਾ ਭਰ ਕੇ, ਠੋਕ ਕੇ ਠੋਕ ਕੇ, ਜਿੰਨਾ ਪੈਂਦਾ ਪਾ ਲੈ। ਹੁਣ ਤੋਖਣੀ ਤੁੰਨ ਕੇ ਪਾਉਣਾ, ਕਿਤੇ ਕਮੀ ਨਾ ਰਹਿ ਜਾਵੇ ਗਿਆਨ ਦੀ। ਪੋਖਣੀ ਤੇ ਤੋਖਣੀ ਦੋਏ ਕੰਮ ਸਾਰੇ ਸੰਤਾਂ ਨੂੰ।
ਸੰਤ ਸਰਬਾ। ਨਮੋ ਸਖਤਣੀ ਸੂਲਣੀ ਖੜਗ ਪਾਣੀ।
ਸ਼ਕਤਣੀ ਸੂਲਣੀ, ਦੇਖੋ ਸ਼ਕਤਣੀ ਹੈ, ਸ਼ਕਤੀ ਨਹੀਂ ਹੈ। ਸ਼ਕਤੀ ਹੋਰ ਅਰਥ ਹੈ, ਸ਼ਕਤਣੀ ਹੋਰ ਅਰਥ ਹੈ। ਸ਼ਕਤਣੀ ਜ਼ਿਆਦਾ ਜਾਂ ਸ਼ਕਤੀ ਦੂਏ ਨੂੰ ਦੇਵੇ। ਸ਼ਕਤੀ ਮੇਰੀ ਮੇਰੇ ਕੋਲ ਹੈ, ਦੂਏ ਨੂੰ ਕੀ ਮਤਲਬ, ਉਹਦੀ ਮਦਦ ਕਰਤੀ। ਇਹਨਾਂ ਦੇ ਜਿੰਨੇ ਦੇਵੀ ਦੇਵਤੇ ਨੇ, ਸ਼ਕਤੀ ਉਹਨਾਂ ਕੋਲੇ ਰਹਿ ਜਾਂਦੀ ਹੈ, ਇਹਨਾਂ ਕੋਲ ਨਹੀਂ ਆਉਂਦੀ। ਇਹਨਾਂ ਦੀ ਉਹ ਆਪਣੀ ਇਹਨਾਂ ਦੀ ਮਦਦ ਕਰਕੇ ਆਪਣੇ ਘਰ ਨੂੰ ਚਲੇ ਜਾਂਦੇ ਨੇ। ਉਹੀ ਸ਼ਕਤੀ ਦੂਏ ਨੂੰ ਦੇ ਦੇਣੀ।
ਤਾਣਿਆ ਤੂੰ ਤਾਣ।
ਸ਼ਕਤਣੀ ਆਪਣੀ ਸ਼ਕਤੀ ਦੂਜੇ ਨੂੰ ਦੇ ਦਿੰਦੀ ਹੈ, ਯਾਨੀ ਉਹ ਜਿਹਾ ਹੀ ਪਾਰਸ ਪਾਰਸ ਬਣਾ ਦੇਣਾ ਦੂਏ ਨੂੰ ਵੀ। ਪਾਰਸ ਨੂੰ ਪਰਸ ਕੇ ਜਿਵੇਂ ਚੰਦਨ ਚੰਦਨ ਨੇ ਬਣਾ ਦਿੰਦਾ ਦੂਏ ਰੁੱਖ ਨੂੰ, ਜਿਹੜਾ ਉਹਦੇ ਸੰਪਰਕ 'ਚ ਆ ਜਾਏ, ਆਪਣੇ ਵਾਲੀ ਸ਼ਕਤੀ ਦੇ ਦਿੱਤੀ ਉਹਨੂੰ। ਇਹ ਸ਼ਕਤਣੀ ਲਫ਼ਜ਼ ਵਰਤਿਆ। ਉਹੀ ਸ਼ਕਤੀ ਦੂਏ 'ਚ ਪੈਦਾ ਕਰ ਦੇਣੀ ਸਿਰਫ ਸਪਰਸ਼ ਕਰਕੇ ਹੀ। ਤੇਰੀ ਘਟਦੀ ਨਹੀਂ, ਉਹਦੇ ਕੋਲ ਆ ਜਾਂਦੀ ਹੈ। ਗਿਆਨ ਦੂਏ ਨੂੰ ਦੇ ਦਈਏ, ਉਹਦਾ ਘਟਿਆ ਨਹੀਂ, ਦੂਏ ਕੋਲ ਚਲਾ ਗਿਆ। ਵੀ ਦੇਣ ਵਾਲੇ ਦਾ ਗਿਆਨ ਤਾਂ ਘਟਿਆ ਨਹੀਂ, ਦੂਏ ਕੋਲ ਨਹੀਂ ਆ ਗਿਆ। ਇਹ ਸ਼ਕਤਣੀ
ਸੂਲਣੀ ਖੜਗ ਪਾਣੀ।
ਕਿਹਨੂੰ ਕਿਹਨੂੰ ਦਿੰਦੀ ਹੈ? ਸੂਲਣੀ ਨੂੰ, ਤਰਸੂਲ ਵਾਲੀ ਨੂੰ। ਜਿਹਦੇ ਕੋਲ ਤਰਸੂਲ ਹੈ, ਸ਼ਿਵ ਜੀ ਦੀ ਮੱਤ ਹੈ, ਉਹਨੂੰ ਵੀ ਅਕਲ ਦੇਣ ਵਾਲੀ ਹੈ। ਤੂੰ ਅਕਲ ਦੀ ਕਮੀ ਹੈ ਉਹਦੇ ਕੋਲ।
ਖੜਗ ਪਾਣੀ।
ਉਹਦੀ ਜਿਹੜੀ ਖੜਗ ਹੈ ਨਾ, ਉਹਨੂੰ ਵੀ ਪਾਣ ਦੇ ਦਿੰਦੀ ਹੈ ਤੂੰ ਆਪਣੇ ਵਾਲੀ, ਉਹ ਆਪਣੇ ਵਾਲੇ ਰੰਗ ਚਾੜ੍ਹ ਦਿੰਦੀ ਹੈ ਉਹਨੂੰ, ਤੇਰੇ ਵਰਗਾ ਹੀ ਹੋ ਜਾਂਦੀ ਹੈ ਫਿਰ ਉਹ। ਜਿੰਨਾ ਤੇਰੇ ਕੋਲ ਕਰੜਾ ਗਿਆਨ ਹੈ ਨਾ, ਉਹ ਜਿਹਾ ਹੀ ਉਹਦਾ ਹੋ ਜਾਂਦਾ। ਖੜਗ ਪਾਣੀ।
ਨਮੋ
ਸੂਲਣੀ ਜਿਹੜੇ ਲਫ਼ਜ਼ ਆਊਗਾ, ਸੂਲਣੀ ਤਰਸੂਲ ਵਾਲੀ ਜਿਹੜੀ ਮੱਤ ਹੈ, ਸ਼ਿਵ ਜੀ ਦੀ ਮੱਤ ਹੈ ਸੂਲਣੀ, ਉਹ ਹੁੰਦੀ ਹੈ ਸ਼ਿਵ ਜੀ ਦੀ ਮੱਤ ਹੈ ਸੂਲਣੀ।
ਨਮੋ ਤਾਰਨੀ ਕਾਰਨੀਅੰ ਕਿਰਪਾਣੀ।
ਨਮੋ ਤਾਰਨੀ ਕਾਰਣੀਆਂ ਕਿਰਪਾਣੀ। ਸੰਸਾਰ ਦੇ ਵਿੱਚੋਂ ਤਾਰਨ ਦੀ ਸਿਰਫ ਇੱਕ ਤੂੰ ਹੀ ਕਾਰਨ ਹੈ, ਹੋਰ ਕੋਈ ਨਹੀਂ ਤਾਰ ਸਕਦਾ। ਕੀ ਤਾਰਨੀ, ਕਿਵੇਂ ਤਾਰਦੀ ਹੈ?
ਕਿਰਪਾਣੀ।
ਕਿਰਪਾਣੀ, ਤੇਰੀ ਕਿਰਪਾ ਜੀ ਤੇ ਹੋ ਜਾਂਦੀ ਹੈ, ਉਹ ਤਰ ਜਾਂਦਾ। ਕਿਰਪਾਣੀ ਕਿਰਪਾ ਦਾ ਨਾਮ ਹੈ। ਤਾਰਨ ਦਾ ਕਾਰਨ ਤਾਂ ਤੂੰ ਹੀ ਹੈ, ਤੇਰੇ ਬਿਨਾਂ ਨਹੀਂ ਕੋਈ ਤਰਿਆ ਇੱਥੋਂ, ਭਵ ਸਾਗਰ ਤੋਂ ਜਾ ਨਹੀਂ ਸਕਿਆ। ਪਰ ਜੀ ਤੇ ਤੇਰੀ ਕਿਰਪਾ ਹੋਈ ਚਲਾ ਗਿਆ, ਜੇ ਤੇ ਤੂੰ ਤਰੁੱਠ ਗਈ ਹੋ ਚਲਾ ਗਿਆ, ਤੈਨੂੰ ਖੁਸ਼ ਕਿਵੇਂ ਕੀਤਾ ਜਾਵੇ?
ਨਮੋ ਰੂਪ ਕਾਲੀ ਕਪਾਲੀ ਆਨੰਦੀ।
ਨੋ ਨੋ ਰੂਪ ਕਾਲੀ ਕਪਾਲੀ, ਕਪਾਲੀ ਔਰ ਕਾਲੀ ਜੇ ਇਕੱਠਾ ਨਾ ਪੜਿਆ ਤਾਂ ਗੜਬੜ ਹੋ ਜੂ।
ਨਮੋ ਰੂਪ ਕਾਲੀ ਕਪਾਲੀ।
ਨਮੋ ਤੈਨੂੰ ਨਮਸਕਾਰ ਇਸ ਕਰਕੇ, ਜਿਹੜਾ ਰੂਪ ਕਾਲੀ ਦਾ ਰੂਪ ਹੈ ਨਾ, ਕਾਲੀ ਹੈ ਤੂੰ, ਕਪਾਲੀ ਹੈ ਜਿਹੜੀ, ਆ ਕਪਾਲੀ ਵੀ ਖੋਪੜੀ ਵਾਲੀ ਮੱਤ ਹੋਈ, ਕਪਾਲੀ ਖੋਪੜੀ ਹੁੰਦੀ ਹੈ ਨਾ। ਉਹ ਜਿਹੜੇ ਆ ਦਿਮਾਗ ਨੂੰ ਮੰਨਦੇ ਨੇ ਦਸ ਦੁਆਰ, ਉਹ ਕਪਾਲੀ ਵਾਲੇ ਨੇ। ਜਿਹੜੇ ਦਿਮਾਗ ਦੇ ਦਸ ਦੁਆਰ ਮੰਨਦੇ ਨੇ ਨਾ, ਸੰਸਾਰ ਨੂੰ ਆਪਣੇ ਦਿਮਾਗ ਨਾਲ ਜਿਹਨਾਂ ਨੇ ਮੱਤਾਂ ਪੈਦਾ ਕੀਤੀਆਂ ਸਾਰੀਆਂ ਮਨਮੱਤਾਂ, ਇਹ ਸਾਰੀ ਕਪਾਲੀ ਮੱਤਾਂ ਨੇ। ਇਹ ਕਾਲੀ ਹੈ, ਉਹ ਕਪਾਲੀ ਨੇ। ਇਹ ਕਪਾਲੀ ਮੱਤਾਂ ਦੀ ਕਾਲੀ ਹੈ, ਕਾਲ ਹੈ। ਜਿੰਨੀਆਂ ਖੋਪੜੀ ਚੋਂ ਮੱਤਾਂ ਪੈਦਾ ਹੋਈਆਂ ਨੇ, ਮਨਮੱਤਾਂ ਸਾਰਿਆਂ ਦਾ ਹੀ ਕਾਲ ਹੈ ਤੂੰ। ਸਗਲ ਮਤਾਂਤ ਕੇਵਲ ਹਰ ਨਾਮ। ਮਤਾਂਤ ਮੱਤਾਂ ਦਾ ਅੰਤ, ਮੱਤਾਂ ਨੂੰ ਨਹੀਂ ਕੋਈ ਮੰਨਦਾ ਫਿਰ ਉਹਨਾਂ ਨੂੰ, ਮਨਮੱਤਾਂ ਨੂੰ ਨਹੀਂ ਕੋਈ ਮੰਨਦਾ ਜਦੋਂ ਤੂੰ ਪ੍ਰਗਟ ਹੋ ਜਾਂਦੀ ਹੈ। ਸਗਲ ਮਤਾਂਤ ਕੇਵਲ ਹਰ ਨਾਮ, ਉਹਨਾਂ ਦਾ ਪ੍ਰਚਾਰ ਬੰਦ ਹੋ ਜਾਂਦਾ।
ਨਮੋ ਰੂਪ ਕਾਲੀ ਕਪਾਲੀ ਆਨੰਦੀ।
ਤੂੰ ਆਨੰਦੀ ਹੈ, ਉਹਨਾਂ ਨੂੰ ਵੀ ਆਨੰਦੀ ਰੂਪ ਬਣਾ ਦਿੰਦੀ ਉਹ ਮੱਤਾਂ ਵਾਲਿਆਂ ਨੂੰ ਵੀ। ਜਿਹੜਾ ਇੱਧਰ ਆ ਗਿਆ, ਦੇਖੋ ਗੁਰੂ ਅਮਰਦਾਸ ਜੀ ਆਏ ਇੱਧਰ, ਕਪਾਲੀ ਮੱਤ ਸੀ ਉਹਨਾਂ ਕੋਲ। ਗੁਰੂ ਅੰਗਦ ਦੇਵ ਕੋਲ ਕਪਾਲੀ ਮੱਤ ਸੀ, ਦੇਵੀ ਉਹ ਪੱਥਰ ਦੀ ਮੂਰਤੀ 'ਚ ਮੰਨਦੇ ਸੀ ਵੀ ਕੁਛ ਹੋਊ, ਉਹ ਕਪਾਲੀ ਹੈ, ਉਹ ਦਿਮਾਗ ਨੇ ਮੰਨ ਲਈ ਗੱਲ।
ਜੋ ਮੰਨ ਲਈ ਅਸੀਂ ਨਾ ਮੰਨਦੇ, ਉਹ ਕਪਾਲੀ ਹੈ। ਮੰਨੀ ਬੈਠੇ ਸੀ ਵੀ ਜੋ ਦਰਸ਼ਨ ਉਹਨੇ ਅੱਖਾਂ ਨਾਲੇ ਕਰਦੇ ਤੇ ਕਪਾਲੀ ਹੋਈ ਹੈ। ਜੋ ਅੱਖਾਂ ਨਾਲ ਦਰਸ਼ਨ ਵਾਲੇ ਸਾਰੇ ਕਪਾਲੀ ਨੇ। ਅੱਖਾਂ ਇੱਥੇ ਹੀ ਨੇ ਅੱਖਾਂ, ਤਿਰਕੁਟੀ 'ਚੋਂ ਬੈਠ ਕੇ ਤਿਰਕੁਟੀ 'ਚ ਬੈਠਣ ਵਾਲੇ ਸਾਰੇ ਕਪਾਲੀ ਨੇ। ਇਹ ਤਿਰਕੁਟੀ ਨੂੰ ਰੱਖਦੀ ਆ ਖੱਪਰ ਨੂੰ ਹੱਥ 'ਚ, ਖੱਪਰ ਜਿੰਨੀ ਮੈਂ ਦੀ ਖੱਪਰ ਇਹਦੇ ਹੱਥ 'ਚ ਹੈ, ਮਤਲਬ ਹੈ ਦਿਮਾਗ ਆਪਣੇ ਹੱਥ 'ਚ ਰੱਖਦੀ ਹੈ, ਮੁੱਠੀ 'ਚ ਕਾਬੂ, ਖੱਪਰ ਹੱਥ 'ਚ ਹੈ ਇਹਦੇ, ਸਮਝੇ ਨਹੀਂ? ਖੱਪਰ ਸੀਟ ਨਹੀਂ ਹੈ ਇਹਦੀ, ਹੱਥ 'ਚ ਹੈ ਖੱਪਰ। ਹਾਂ, ਖੱਪਰ ਵਾਲੀਆਂ ਮੱਤਾਂ ਦਾ ਤਾਂ ਹੀ ਕਪਾਲੀ ਹੈ।
ਨਮੋ ਚੰਦਰਨੀ ਭਾਣਵੀਆਂ ਗੋਬਿੰਦੀ।
ਚੰਦਰਨੀ ਭਾਨਵੀਆਂ, ਚੰਦਰਨਾ ਚੰਦਰਮਾ ਹੈ, ਭਾਨ ਚਿੱਤ ਹੈ।
ਨਮੋ ਚੰਦਰਨੀ ਭਾਣਵੀਆਂ ਗੋਬਿੰਦੀ।
ਚੰਦਰਨੀ ਮਨਮਤ, ਭਾਨਵੀਆਂ ਜਿਹੜੀ ਅੰਤਰਾਤਮਾ ਦੀ ਆਵਾਜ਼, ਅੰਤਰ ਆਤਮਾ ਦੀ ਆਵਾਜ਼ ਅਰ ਮਨ ਦੀ ਕਲਪਨਾ ਦੀ ਆਵਾਜ਼, ਦੋਹਾਂ ਨੂੰ ਇੱਕ ਕਰ ਦਿੰਦੀ ਹੈ, ਇੱਕ ਬਿੰਦੀ, ਇੱਕ ਦੋਹਾਂ ਨੂੰ ਐਸਾ ਇੱਕ ਕਰਦੀ ਹੈ ਜਿਵੇਂ ਬਿੰਦੀ ਹੋ ਜਾਂਦੀ ਹੈ ਇੱਕ,
ਗੋਬਿੰਦੀ।
ਇੱਕ ਬਿੰਦੂ ਤੇ ਇਕੱਠੇ ਕਰ।
ਜਾਂ ਇੱਕ ਬਿੰਦੀ ਬਣ ਗਈ ਦੋਹਾਂ ਦੀ।
ਇੱਕ ਬਿੰਦੂ ਤੇ ਲਿਆਉਣ ਵਾਲੀ,
ਨਾ ਨਾ ਨਾ, ਜੇ ਕੋਈ ਲੰਬੀ ਚੀਜ਼ ਹੈ ਉਹਨਾਂ ਨੂੰ ਜੋੜ ਦਈਏ ਤਾਂ ਅੱਡ ਅੱਡ ਦੇਖਣਗੇ, ਲੰਬਾਈ ਵੱਧ ਗਈ ਨਾ, ਦੁੱਗਣੀ ਹੋ ਗਈ। ਬਿੰਦੀ ਤੇ ਆ ਕੇ ਦੋਵੇਂ ਇਕੱਠੀਆਂ ਕਰਤੀਆਂ ਕੁੱਟ ਕੇ,
ਦੋਏ ਸਿਰੇ ਖਤਮ।
ਦੋਵੇਂ ਸਿਰੇ ਖਤਮ, ਸਿਰਾ ਹੀ ਨਹੀਂ ਕੋਈ ਹੈਗਾ ਕਿਸੇ ਦਾ, ਦੀਂਦਾ ਹੀ ਕੁਛ ਨਹੀਂ ਬਿੰਦੀ 'ਚ। ਅੱਗੇ ਬਣਾਉਂਦੇ ਸੀ ਉਹ ਜਿਹੜੀ ਬੱਟੀ ਬਣਦੀ ਸੀ, ਜਿਹੜੇ ਕਿਰਪਾਨ ਤਲਵਾਰਾਂ ਬਣਦੀਆਂ ਤਾਂ ਉਹਦੀ ਬੱਟੀ ਬਣਦੀ ਸੀਗੀ। ਬੱਟੀ ਜ਼ਿਆਦਾ ਕਰਕੇ ਜਿਹੜੀ ਰਿਆਸਤ ਹੈ ਇਹਦੀ ਰਾਜਸਥਾਨ ਦੀ, ਉਹ ਇੱਥੇ ਦੀ ਤਲਵਾਰ ਮਸ਼ਹੂਰ ਸੀ ਕਿ ਆ ਜਿਹੜੀ ਅਕੋਟੇ ਤੇ ਪਰੇ ਹੈ ਜਾਂ ਜਾਂਦੇ ਆਪਾਂ, ਉੱਥੇ ਦੀ ਬੱਟੀ ਬਹੁਤ, ਉੱਥੇ ਫੌਲਾਦ ਦੀਆਂ ਤਲਵਾਰਾਂ ਬਣਦੀਆਂ ਤੇ ਸੱਤ ਹੱਥਾਂ ਦੀਆਂ ਵੀ ਤਾਰਾਂ ਪਾਉਂਦੇ ਸੀ, ਜੌਹਰ ਹੁੰਦਾ ਸੀ ਉਹਨਾਂ 'ਚ। ਉਹ ਕੁੱਟ ਕੇ ਸਾਰੀਆਂ ਚੀਜ਼ਾਂ ਨੂੰ ਇੱਕ ਬੱਟੀ ਬਣਾਉਂਦੇ ਸੀ, ਥੱਲੇ ਤੇ ਹੀ ਉਹੀ ਚੀਜ਼ ਨਿਕਲੀ ਜਾਂਦੀ ਹੈ। ਤਾਰਾਂ ਲੈ ਲਈਆਂ, ਤਾਰਾਂ ਇਕੱਠੀਆਂ ਕਰ ਲੈਣੀਆਂ ਜੋੜ ਕੇ, ਤਾਰਾਂ ਪਹਿਲਾਂ ਬਣਾਉਣੀਆਂ ਨੇ, ਤਾਰਾਂ ਸਾਰੀਆਂ ਬਟਾ ਦੇ ਕੇ ਇਕੱਠੀਆਂ ਕਰ ਲੈਣਾ, ਇਕੱਠੀਆਂ ਕਰਕੇ ਕੁੱਟ ਕੇ ਇੱਕ ਬੱਟੀ ਬਣਾ ਲੈਣੀ, ਅੰਦਰੋਂ ਉਹਨੇ ਅੱਡ ਅੱਡ ਰਹਿਣਾ ਤਾਰਾਂ ਨੇ। ਉਹ ਤਲਵਾਰਾਂ ਜੌਹਰ ਹੁਣ ਵੀ ਹੈਗੀਆਂ ਤਲਵਾਰਾਂ, ਥੱਲੇ ਤੱਕ ਜਿੰਨਾ ਮਰਜ਼ੀ ਰਗੜ ਲਓ, ਇਹੋ ਜਿਹਾ ਨਿਕਲੂ ਨਕਸ਼ਾ। ਜੋ ਪੱਥਰਾਂ 'ਚੋਂ ਨਿਕਲਦਾ, ਪੱਥਰਾਂ 'ਚੋਂ ਨਕਸ਼ਾ ਨਹੀਂ ਬਣੇ ਹੁੰਦੇ।
ਹਾਂਜੀ।
ਹਾਂਜੀ,
ਨਮੋ ਚੰਦਰਨੀ ਭਾਣਵੀਆਂ ਗੋਬਿੰਦੀ।
ਗੋਬਿੰਦੀ ਦੋਹਾਂ ਨੂੰ ਇੱਕ ਜਗ੍ਹਾ ਇਕੱਠਾ ਕਰ ਦਿੰਦੇ, ਇੱਕ ਬਿੰਦੂ ਤੇ ਦੋਹਾਂ ਨੂੰ ਇੱਕ ਬਣਾ ਦਿੰਦੀ ਆ, ਦੋਹਾਂ ਦਾ ਐਂ ਕਹਿ ਲਓ, ਮਨ ਚਿੱਤ ਇੱਕ ਹੋ ਜਾਂਦੇ ਨੇ।
ਮਨ ਔਰ ਚਿੱਤ ਨੂੰ ਇੱਕ ਤੂੰ ਕਰਦੀ ਹੈ, ਜਿਹੜਾ ਇੱਕ ਬਣਨਾ ਨਾ ਜਦ ਆਦਮੀ ਨੇ, ਇੱਕ ਹੋਏ ਤਾਂ ਉਗਵੇ। ਇਹ ਮਤ ਤੂੰ ਸਿਰਫ ਹੈ, Gurmat ਸਿਰਫ।